ਔਰ ਅਸੀਂ ਉਦੋਂ ਤੱਕ ਇੱਕ ਦੂਸਰੇ 'ਤੇ ਪਿੱਠ ਥਾਪੜਦੇ ਰਹਾਂ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀ ਘਰ ਖਾਲਸਾ ਰੂਪ ਮਾਨਣਾ ਹੋਵੇ। ਤਾਂ ਇਹ ਨਹੀਂ ਆ ਕਿ ਉਹ ਅਮਰੀਕਾ ਬੈਠ ਕੇ ਖਾਲਸਾ ਦੀ ਗੱਲ ਕਰਦੇ ਕੈਨੇਡਾ ਬੈਠ ਕੇ ਕਰਦੇ ਆਸਟ੍ਰੇਲੀਆ ਕਰਦੇ ਜਾ ਹੋ। ਕੱਲ੍ਹ ਆ ਵੀ ਇੱਕ ਸਿੱਖ ਖਾਲਸਾ ਦੀ ਗੱਲ ਕਰਦਾ ਆ ਕਿ ਉਹ ਜਿੱਥੇ ਵੀ ਦੁਨੀਆ ਜਾਏਗਾ ਖਾਲਸਾ ਦੀ ਗੱਲ ਕਰੇਗਾ। ਕਿੰਨਾ ਚਿਰ ਇਸ ਧਰਤੀ ਦੇ ਉੱਤੇ ਸਾਡੇ ਸਵਾਫ਼ ਬਰਕਰਾਰ ਨੇ ਖਾਲਸਾਪਨ ਦੀ ਗੱਲ ਹੁੰਦੀ ਰਹੇਗੀ ਖਾਲਸਾਪਨ ਦੇ ਜਕਾਰੇ ਗੂੰਜਦੇ ਰਹਿਣਗੇ ਔਰ ਇਹ ਗੂੰਜਣੇ ਉਦੋਂ ਤੱਕ ਨੇ ਜਦੋਂ ਤੱਕ ਅਸੀਂ ਤਰਾਂਗੇ ਇਸ ਧਰਤੀ ਦਾ ਮਾਰਗ ਅੰਦੇ ਸੁੱਟ ਕੇ ਤੇ ਖਾਲਸੇ ਦੀ ਨਿਸ਼ਾਨ ਆਪਣਾ ਖਾਲਸਾ ਦਾ ਝੰਡਾ ਖਾਲਸਾ ਲਈ ਜਿਹੜੀਆਂ ਸਰਕਾਰੀ ਇਮਾਰਤਾਂ ਆ ਉਹਦੇ ਵਿੱਚ ਲਾ ਦੇ ਦਿੰਦੇ। ਨੋ ਮੇਰੀ ਇਹਦੇ ਤੁਹਾਨੂੰ ਬੇਤੀਆਂ ਨੇ। ਬਾਬਾ ਨਾਨਕ ਕਿਹਾ ਬੱਕੇ ਵੀ ਪਰ ਉੱਥੇ ਜਾ ਕੇ ਉੱਚੀ ਜੜੀ ਜਿਹੜੀ ਆ ਅੱਲਾਹੁ ਅਕਬਰ ਨਹੀਂ ਕਹਿਣਾ ਸ਼ੁਰੂ ਕਰਦਾ ਉੱਥੇ ਜਾ ਕੇ ਜੇ ਉਹ ਕਰ ਦਿੱਤਾ ਤੇ ਸੱਚ ਦਾ ਦਿੱਤਾ ਵਰਨਾ ਨਾਨਕ ਦੇ ਬਾਗੀ ਗੁਰੂ ਮਹਾਰਾਜ ਗਏ ਮੰਦਰਾਂ 'ਚ ਵੀ ਗਏ ਉੱਥੇ ਵੀ ਗਏ ਜਿੱਥੇ ਆਰਤੀ ਹੁੰਦੀ ਹੈ ਪਰ ਜਾ ਕੇ ਨੇ ਥਾਲ ਫੜ ਕੇ ਆਰਤੀ ਕਰਨੀ ਸ਼ੁਰੂ ਨਹੀਂ ਕਰਤੀ ਉੱਥੇ ਜਾ ਕੇ ਦੱਸਿਆ ਵੀ ਆਪ ਹੀ ਗਾਉਣੀ ਹੈ ਤੇ ਆ ਗਾਉ ਨਾਮ ਨੇ ਥਾਲ ਵਾਲੀ ਇਹ ਇਹੋ ਜਿਹੇ ਨਾਮ ਦਾ ਸੁਣਿਆ ਤੇ ਤੁਸੀਂ ਤੁਸੀਂ ਜਾ ਕੇ ਕੀ ਕੀਤਾ ਜੀ ਜੇ ਕਹੇ ਤਾ ਦਸੋ ਵੀ ਇਹ ਗੋਲੀਆਂ ਕਿਹਦੀਆਂ ਨੇ ਜਾਗਦਾ ਤਾਂ ਦਿਲ ਦੀ ਜਿਹੀ ਆਵਾਜ਼ ਕਿ ਉਹ ਦੁਨੀਆਂ ਦੇ ਲੋਕਾਂ ਗੰਗਾ ਦੇ ਵਿੱਚ ਦੁਖੀਆਂ ਨਾਲ ਆ ਕੇ ਮੁਰਨਾ ਚੱਲਣਾ ਕੋਈ 500 ਜੇ ਇਹ ਕਹਾਣੀ ਵੀ ਇੱਦਾਂ ਨੂੰ ਹੋਰ ਸੁਣਿਆ ਜਾਂਦਾ ਪਰ ਸਮੇਂ ਦੀ ਕਿੰਨ ਟੋਣ ਕਰਕੇ ਮਾਫੀ ਚੋਣਿਆ ਸਨਮਾਨ ਹੋਣਿਆ ਬੋਲ ਸੋਨਿਆ ਬੋਲ ਸਾਡੇ ਵਿੱਚ ਤਾਂ ਇਹ ਸਰ ਜੀ ਦਾ ਪੰਜੂ ਦੇ ਤੋਂ ਜਿਨ੍ਹਾਂ ਨੇ ਦੰਦਾਰ ਦੀ ਵਿਅਦਵੀ ਕੀਤੀ ਗੁੰਡਿਆਂ ਨੇ ਪਰ ਬੀਬੀ ਨੇ ਬੜਾ ਡਟ ਕੇ ਉਸ ਜ਼ਬਰਦਸਤ ਮੁਕਾਬਲਾ ਕੀਤਾ ਮੈਂ ਬੀਬੀ ਜੀ ਨੂੰ ਬੇਨਤੀ ਕਰਦਾ ਕਿ ਆਉਣ ਸਟੇ ਤੋਂ ਪਰ ਫਿਰ ਸੌਂਗੀਆਂ ਤੋਂ ਸਨਮਾਨ ਹਾਸਲ ਕਰ ਲੈ ਜੀ ਬੀਬੀ ਸਾਹਿਬ ਜੀ ਤੋਂ ਆਰੋਕੇ ਸੰਸਕਰਣ ਜੀ ਤੁਸੀਂ ਨਾਲ ਆ ਜਾਓ ਤਰਾ ਪਰਮਿੰਦਰ ਸਿੰਘ ਜੀ ਸੇਠੀ ਅਮਰੀਕਾ ਤੋਂ ਉਹ ਵੀ ਆਪਣਾ ਸਨਮਾਨ ਹਾਸਲ ਕਰ ਲੈਣ ਜੀ ਗੁਰਦੇਵ ਸਿੰਘ ਜੀ ਤਰੱਕ ਕੈਨੇਡਾ ਤੋਂ ਉਹ ਵੀ ਆਪਣਾ ਸਨਮਾਨ ਹਾਸਲ ਕਰ ਲੈਣ ਜੀ ਦਰਵਾਜ ਸੇਠੀ ਸਾਹਿਬ ਅਮਜੀ ਪ੍ਰੋਫੈਸਰ ਸਾਹਿਬ ਜੀ ਸਨਮਾਨ ਕੋਰਨ ਸਾਹਿਬ ਜੀ ਗੁਰਦੇਵ ਸਿੰਘ ਜੀ ਤਰੱਕ ਪਰਮਿੰਦਰ ਸਿੰਘ ਜੀ ਸੇਠੀ خالسا سات سکتے واحر جی کا خالصا واحو جی کی فتح جدو قوم کے آگوں کی گل ہو رہی ہو ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੌਰਾਨ ਕੌਮ ਦੇ ਅਦਵਾਈ ਕੀਤੀ ਹੋਵੇ। ਪਰ ਕੌਮ ਦੇ ਨਾਲ ਨਾਲ ਉਹਨਾਂ ਨੇ ਇੱਕ ਐਸੀ ਸੰਸਥਾ ਨੇ ਵੀ ਅਗਵਾਈ ਕੀਤੀ ਹੋਵੇ ਜਿਹੜਾ ਕੌਮ ਦੇ ਵਿੱਚ ਇੱਕ ਨਾਮ ਇੱਕ ਰੁਤਬਾ ਇੱਕ ਇੱਜ਼ਤ ਕਮਾੜ ਇੱਕ ਸਤਿਕਾਰ ਬਹਾਲ ਰਿਆ ਹੋਵੇ। ਤੇ ਜ਼ਾਹਿਰ ਨਗਾਲਾ ਪਰ ਜੇ ਉਹਨਾਂ ਨੂੰ ਯਾਦ ਕਰਨਾ ਹੈ ਤੇ ਉੱਥੇ ਇਹ ਦੋਵੇਂ ਚੀਜ਼ਾਂ ਨਾਲ ਦੇ ਨਾਲ ਹੀ ਯਾਦ ਕਰਨੀਆਂ ਪੈਣੀਆਂ ਕਿ ਕੌਮ ਦੀ ਮੌਜੂਦਾ ਲੀਡਰਸ਼ਿਪ ਕਿੱਥੇ ਖੜੀ ਆ। ਤੇ ਜਿਹੜੀ ਸੰਸਥਾ ਦੀ ਅਗਵਾਈ ਉਹ ਕਰਦੇ ਉਹ ਸੰਸਥਾ ਅੱਜ ਇੱਥੇ ਖੜੀ ਆ ਤੇ ਜੇ ਦੋਵੇਂ ਜਿੱਥੇ ਜਿੱਥੇ ਖੜੇ ਨੇ ਅਗਲਾ ਨਾਲ ਹੀ ਸਵਾਲ ਆਉਣਾ ਕਿ ਕਿਉਂ ਖੜਿਆ ਜੇ ਇਹ ਦੋ ਚੀਜ਼ਾਂ ਦੇ ਜਵਾਬ ਸਾਨੂੰ ਮਿਲ ਗਏ ਤੇ ਅਗਲੇ ਮਸਲੇ ਹੱਲ ਨਾਲ ਦੀ ਨਾਲ ਹੋਣੇ ਸ਼ੁਰੂ ਹੋ ਜਾਂਦੇ ਜਿਹੜੇ ਇਹਨਾਂ ਚੀਜ਼ਾਂ ਨਾਲ ਜੁੜੇ ਹੋਣ ਪਹਿਲੀ ਗੱਲ ਤੇ ਮੈਂ ਉਸ ਸੰਸਥਾ ਦੇ ਬਾਰੇ 2 ਮਿੰਟ ਹੀ ਕਰਨੀ ਚਾਹੁੰਦਾ ਜ਼ਿਆਦਾ ਸਮਾਂ ਮੈਂ ਉਹਨਾਂ ਬੰਦਿਆਂ ਤੇ ਬਰਬਾਦ ਨਹੀਂ ਕਰਨਾ ਚਾਹੁੰਦਾ ਜਿੱਥੇ ਆ ਕੇ ਅੱਜ ਉਹ ਸੰਸਥਾ ਖੜ ਗਈ ਆ ਪਰ ਪਿਛਲੇ ਦਿਨੇ ਕਾਫੀ ਉਹ ਦੁਬਾਰਾ ਚਰਚਾ ਦਾ ਵਿਸ਼ਾ ਬਣੀ ਉਹ ਪਰਸਨੈਲਿਟੀ ਜਿਹੜੀ ਆ ਕਿ ਉਸ ਸੰਸਦਾਰੇ ਗਵਾਈ ਕਰਦੀ ਬਾਬਾ ਰਾਮ ਸਿੰਘ ਉਹ ਚਰਚਾ ਦਾ ਵਿਸ਼ਾ ਕਿਉਂ ਬਣੀ ਉਹ ਵੀ ਤੁਹਾਨੂੰ ਪਤਾ ਵੀ ਜਾ ਕੇ ਗੰਗਾ ਹੀ ਝੁਪਕੀਆਂ ਲਾਈਆਂ ਤੇ ਲੋਕਾਂ ਨੇ ਕਿਹਾ ਵੀ ਇਹ ਕਿਹੜੇ ਪਾਸੇ ਨੂੰ ਟਕਸਾਲ ਦੋ ਰੁਪਏ ਉੱਥੇ ਦੋ ਤਰ੍ਹਾਂ ਦੇ ਲੋਕ ਸਾਹਮਣੇ ਆਏ ਇੱਕ ਤੇ ਉਹ ਜਿਨ੍ਹਾਂ ਨੇ ਕਿਹਾ ਵੀ ਇਹ ਬ੍ਰਾਹਮਣਵਾਦੀ ਸੋਚਿਆ ਜੇ ਤਾਂ ਨਹੀਂ ਸੀ ਕਰਨਾ ਚਾਹੀਦਾ ਟਕਸਾਲ ਦੇ ਮੁਕੇ ਨੂੰ ਪਰ ਇੱਕ ਦੂਸਰੀ ਤਰ੍ਹਾਂ ਦੇ ਲੋਕ ਵੀ ਆਏ ਜਿਹੜੇ ਭਗਤ ਜਿਨ੍ਹਾਂ ਨੂੰ ਅੱਜ ਕੱਲ੍ਹ ਸ਼ਬਦ ਬ੍ਰੈਕਟ ਤੇ ਭਗਤ ਚਾਸਲੀ ਵਾਲੇ ਭਗਤ ਨਹੀਂ ਜਿਨ੍ਹਾਂ ਨੂੰ ਅੱਜ ਕੱਲ੍ਹ ਮੋਦੀ ਭਗਤ ਵੀ ਕਿਹਾ ਜਾਂਦਾ ਦੂਸਰੇ ਭਗਤ ਵੀ ਕਿਹਾ ਜਾਂਦਾ ਇਤਾਂ ਦੇ ਬਾਪੂ ਅਰਨਾਮ ਸਿੰਘ ਦੇ ਭਗਤ ਵੀ ਸਾਹਮਣੇ ਇੱਕ ਗੱਲ ਮੌਲਾ ਬਾਰੇ ਕਹਿਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਮੈਂ ਮੁਕੱਤਰ ਸਾਹਿਬ ਵੀ ਕੀਤੀ ਜਦੋਂ ਜਦੋਂ ਬੰਦੇ ਨੇ ਭਗਤ ਬਣਾਗੇ ਉਦੋਂ ਉਦੋਂ ਮਾਰ ਖਾਵਾਂਗੇ ਖਾਵਾਂ ਅਸੀਂ ਭਗਤ ਬਣਨਾ ਹੈ ਬੰਦੇ ਦੇ ਵਿਚਾਰ ਥਾਰਾ ਦੇ ਗੁਰੂ ਨੇ ਸਾਨੂੰ ਜੋੜਿਆ ਸੀ ਪਾਣੀ ਦੇ ਨਾਲ ਸ਼ਬਦ ਦੇ ਨਾਲ ਵਿਚਾਰ ਦੇ ਨਾਲ ਨਾ ਕਿ ਸਰੀਰ ਦੇ ਨਾਲ ਪਰ ਸਾਡੀ ਅੱਜ ਸਮੱਸਿਆ ਬਣ ਗਈ ਅਸੀਂ ਕਹਿੰਦੇ ਅਸੀਂ ਸਰੀਰ ਨਾਲ ਜੁੜ ਜਾਣਾ ਵਿਚਾਰ ਉਹਦਾ ਭਾਵੇਂ ਸਾਨੂੰ ਚੁੱਕ ਕੇ ਜਿੱਥੇ ਮਰਜ਼ੀ ਲੈ ਜਾਵੇ ਅਸੀਂ ਉਹਦੇ ਨਾਲ-ਨਾਲ ਚਲੇ ਫਿਰਨਾ ਨਹੀਂ ਬੰਦੇ ਦੇ ਨਾਲ ਉਹਨਾਂ ਚਿਰ ਜੁੜੋ ਜਦੋਂ ਤੱਕ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਧਾਰਾ ਨਾਲ ਜੁੜਿਆ ਆ ਜਦੋਂ ਉਹ ਛਿੜ ਗਿਆ ਫਿਰ ਇਹ ਨਾ ਵੇਖਿਆ ਕਰੀਏ ਵੀ ਨਹੀਂ ਹਣ ਉਹਦੀ ਪਿੱਛੋਂ ਆਪਣੀ ਜਾਣੀ ਭਾਵੇਂ ਕੌਮ ਨੂੰ ਖੂਦੇ ਵਿੱਚ ਸੁੱਟ ਦੇ ਫਿਰ ਅਸੀਂ ਮਰਨਾ ਹੀ ਮਰਨਾ ਸੋ ਮੇਰੀ ਇਹ ਬੇਨਤੀ ਆ ਕਿ ਬੰਦਾ ਭਗਤੀ ਦੇ ਬਾਹਰ ਨਿਕਲਿਆ ਜਾਵੇ ਪਰ ਨਹੀਂ ਨਿਕਲਦੀ ਅਜੇ ਕੌਮ ਇਸ ਕਰਕੇ ਜਿੱਦਾਂ ਦੇ ਸਾਰਿਆਂ ਦੇ ਭਗਤ ਬਣੇ ਜਿੱਦਾਂ ਦੇ ਮੋਦੀ ਦੇ ਬਣੇ ਜਿੱਦਾਂ ਦੇ ਕਿਸੇ ਹੋਰ ਦੇ ਬਣੇ ਉਹਦਾਂ ਦੇ ਬਾਬਾ ਅਰਨਾਮ ਸਿੰਘ ਦੇ ਵੀ ਬਣ ਗਏ ਉਹਨਾਂ ਨੇ ਫਿਰ ਉਹ ਲੰਮੀ ਲੰਮੀ ਝੰਗੂਆਂ ਕੱਢੀਆਂ ਫਿਰ ਐਗਜ਼ਾਮਪਲਾਂ ਦਿੱਤੀਆਂ ਵੀ ਨਹੀਂ ਗੁਰੂ ਮਹਾਰਾਜ ਵੀ ਜਾਂਦੇ ਰਹੇ ਆ ਜੀ ਮੈਂ ਕੋਈ ਮਨਾ ਨਹੀਂ ਕਰਦਾ ਵੀ ਗੁਰੂ ਮਹਾਰਾਜ ਨਹੀਂ ਗਏ ਕਹੇ ਨੇ ਮੈਂ ਇਹ ਵੀ ਮਾੜਾ ਨਹੀਂ ਕਹਿੰਦਾ ਵੀ ਬਾਬਾ ਰਾਮ ਸਿੰਘ ਕਿਉਂ ਗਿਆ ਪਰ ਗੱਲ ਅਗਲੀ ਆ ਜੇ ਗੁਰੂਆਂ ਦੀਆਂ ਐਗਜ਼ੈਂਪਲਾਂ ਦੇਣੀਆਂ ਤੇ ਗੁਰੂ ਮਹਾਰਾਜ ਕਦੇ ਗੰਗਾ ਨਹੀਂ ਗਏ ਗੁਰੂ ਮਹਾਰਾਜ ਕਦੇ ਹਰਦਵਾਰ ਨਹੀਂ ਗਏ ਗੁਰੂ ਮਹਾਰਾਜ ਤੇ ਮੱਕੇ ਵੀ ਕਹਿੰਦੇ ਤੇ ਬਾਬਾ ਰਾਮ ਸਿੰਘ ਜੀ ਦੱਸੋ ਹੱਜ ਕਦੋਂ ਕਦਾਂ ਜਾਣਾ ਸਵਾਲ ਆ ਗੁਰੂ ਮਹਾਰਾਜ ਤੇ ਜਿਹੜਾ ਉਸ ਸਮੇਂ ਸੱਜਣ ਠੱਗ ਨਹੀਂ ਜਿਹੜਾ ਠੱਗੀਆਂ ਮਾਰਦਾ ਹੈ ਉਹਦੇ ਡੇਰੇਾਂ ਤੇ ਵੀ ਗਿਆ ਤਵੇ ਦਸੀਆਂ ਹਰ ਕਾਤਵਾਂ ਦੇ ਘਰ ਜੇ ਆਪਾਂ ਕਦੋਂ ਕਦਾਂ ਜਾਣਾ ਜੀ ਹਣ ਉਹ ਵੀ ਦੱਸ ਦਿਓ ਪਰ ਇਹ ਗੱਲ ਨਹੀਂ ਕਿ ਉਹ ਗਏ ਗੁਰੂ ਮਹਾਰਾਜ ਅੱਥੇ ਕਹਨ ਇਹ ਸੀ ਕਿ ਉੱਥੇ ਜਾ ਕੇ ਕੀਤਾ ਕੀ ਜੇ ਤੁਸੀਂ ਵੀ ਉਹ ਕੰਮ ਕਰਦੇ ਜੋ ਸਾਡੇ ਗੁਰੂਆਂ ਨੇ ਕੀਤਾ ਸੀ ਤੇ ਤੁਹਾਡੇ ਸਾਹਮਣੇ ਵੀ ਸਿਰ ਝੁਕਣਾ ਸੀ ਭਗਤ ਨਾਨਕ ਗਿਆ ਫਾਗਦੇ ਕਰ ਪਰ ਜਦੋਂ ਉਹ ਤੋਂ ਨਿਕਲੇ ਤੇ ਭਾਈ ਸੱਜਣ ਬਣਾ ਕੇ ਨਿਕਲੇ ਉਹਨਾਂ ਤੇ ਸਿੱਖੀ ਦਾ ਪ੍ਰਚਾਰਕ ਫਾਗਦੇ ਨਿਕਲੇ ਬਾਬਾ ਨਾਨਕ ਗਿਆ ਮੱਕੇ ਵੀ ਪਰ ਉਥੇ ਜਾ ਕੇ ਉੱਚੀ ਜੇਣੀ ਜਿਹੜੀ ਆ ਅੱਲਾਹੂ ਅਕਬਰ ਨਹੀਂ ਕਹਿਣਾ ਸ਼ੁਰੂ ਕਰਤਾ ਉਥੇ ਜਾ ਕੇ ਜੇ ਹੋਕਾ ਦਿੱਤਾ ਤੇ ਸੱਚ ਦਾ ਦਿੱਤਾ ਬਾਬਾ ਨਾਨਕ ਤੇ ਬਾਕੀ ਗੁਰਮਹਾਰਾਜ ਗਏ ਮੰਦਰਾਂ 'ਚ ਵੀ ਗਏ ਉਥੇ ਵੀ ਗਏ ਜਿੱਥੇ ਆਰਤੀਆਂ ਹੁੰਦੀਆਂ ਸੀ ਪਰ ਜਾ ਕੇ ਤਾਂ ਥਾਲ ਫੜ ਕੇ ਆਰਤੀ ਕਰਨੀ ਸ਼ੁਰੂ ਨਹੀਂ ਕਰਤੀ ਉਥੇ ਜਾ ਕੇ ਦੱਸਿਆ ਕਿ ਜੇ ਆਰਤੀ ਗਾਉਣੀ ਹੈ ਤੇ ਆਹ ਗਾਓ ਗਗਰਮੇ ਥਾਲ ਵਾਲੀ ਇਹ ਮਬੇਨੰਗ ਦਾ ਸੁਣਿਆ ਤੇ ਤੁਸੀਂ ਤੁਸੀਂ ਜਾ ਕੇ ਕੀ ਕੀਤਾ ਜੀ ਜੇ ਗਏ ਹੋ ਤਾਂ ਦੱਸੋ ਜੀ ਗਿਆਨਗੋਦਵਰੀ ਦਾ ਕੀ ਕੀਤਾ ਉੱਥੇ ਜਾ ਕੇ ਤਾਂ ਦਿੱਤੀ ਉੱਚੀ ਤੋਂ ਵੀ ਆਵਾਜ਼ ਕਿ ਉਹ ਦੁਨੀਆ ਦੇ ਲੋਕਾਂ ਉਹ ਗੰਗਾ ਦੇ ਵਿੱਚ ਡੁਕੀਆਂ ਲਾ ਲਾ ਕੇ ਮਰਨ ਨਾਲ ਚਲਣਾ ਆਪਣਾ ਮਨ ਸ਼ੁੱਧ ਕਰੋ ਕਿਹਾ ਜੇ ਤੇ ਕਿਆ ਤੇ ਉੱਥੇ ਜਾ ਕੇ ਤੁਸੀਂ ਉੱਚੀ ਤੋਂ ਵੀ ਆਵਾਜ਼ ਦਿੱਤੀ ਆ ਤੇ ਫਿਰ ਤੇ ਬਣੀ ਤੁਹਾਡੇ ਸਾਹਮਣੇ ਵੀ ਅਸੀਂ ਸਿਰਚ ਕੰਮ ਦੀ ਕਾਂ ਨਹੀਂ ਵੀ ਸਰੀਰ ਕਰਨਾ ਗਿਆ ਸੁਨਿਆ ਕੀ ਤੇ ਕਹੇ ਤੇ ਸੁਨਿਆ ਤਾਂ ਉੱਥੇ ਬਹਾਮਣਾ ਦੇ ਨਾਲ ਖੜ ਕੇ ਆ ਕਰਕੇ ਗੰਗਾ ਡੁਕੀਆਂ ਲਾਉਂਦੇ ਤਜੇ ਹੀ ਮੋਤਾ ਗਏ ਸੀ ਗੁਰਮੁਆ ਵਾਲੀ ਤੇ ਫਿਰ ਦੰਦੇ ਉੱਤੇ ਵਿਦੇਸ਼ ਤੇ ਕਹਿੰਦੇ ਬੰਮਨ ਵੀ ਇੱਗਾ ਡੁੱਕੀ ਨਾ ਕੰਮ ਨੇ ਬੰਨੇ ਜੇ ਕਹਿ ਕਾਇ ਹੋਈ ਨਹੀਂ ਕਉ ਤੇ ਦਸੋ ਪਰ ਨਹੀਂ ਜੀ ਉਹ ਕੰਮ ਅਸੀਂ ਕਰਵਾਨੇ ਸੋ ਸਾਡੀ ਅਫੀਸਰ ਕੋ ਮੇਰੀ ਇਹਨੇ ਪੁਆਇੰਟ ਆ ਇੰਨੇ ਵਿਚਾਰ ਆ ਤੁਹਾਡੇ ਨਾਲ ਸੰਗਤ ਦੇ ਤੇ ਇਹਨਾਂ ਦੇ ਜਿਹੜੇ ਆ ਜਿਹੜੇ ਐਗਜ਼ੈਂਪਲ ਆ ਦਿੰਦੇ ਹਨ ਇਹਨਾਂ ਦੇ ਸ਼ਲਾਮਿਆਂ ਜਨਾ ਆ ਜਾਇਆ ਕਰੋ ਤੇ ਫਿਰ ਕਹਿਣ ਨਾਲ ਆਪਿਆ ਕਰੋ ਜੀ ਠੀਕ ਹੋ ਗਿਆ ਠੀਕ ਹੋ ਗਿਆ ਥੋੜਾ ਜਿਹਾ ਦਿਮਾਗ ਆਪਣਾ ਵੀ ਵਰਤਿਆ ਕਰੀਆ ਸੀ ਔਰ ਜਦੋਂ ਉਥੇ ਸਭ ਕੁਝ ਹੋਇਆ ਮੈਂ ਕਹਿੰਦਾ ਤੁਸੀਂ ਗੰਗਾ ਛੱਡ ਕੇ ਭਾਵੇਂ ਜਿੱਥੇ ਮਰਜੀ ਡੁਕੀਆਂ ਮਾਰੋ ਪਰ ਰੱਬ ਦਾ ਆਸਰਾ ਤਕਸਾਲ ਦਾ ਥੋੜਾ ਜਿਹਾ ਖਿਆਲ ਰੱਖੋ ਗਾਤਰੇ ਪਾਈ ਕਰਪਾਨ ਦਾ ਥੋੜਾ ਜਿਹਾ ਖਿਆਲ ਰੱਖੀਏ ਜੇ ਗੰਗਾ ਇੰਨੀ ਚੰਗੀ ਰਗਦੀ ਆ ਤੇ ਲਾ ਦੇ ਭਰਾਏ ਤਕਸਾਲ ਨੂੰ ਛੱਡ ਦਿਓ ਗਾਤਰੇ ਕਰ ਦਿਓ ਘਰਾਂ ਦੇ ਵਿੱਚ ਬਾਡੇ ਵਾਲੋਂ ਗੰਗਾ ਨਹੀਂ ਛੱਡ ਕੇ ਤੁਸੀਂ ਵੱਡੇ ਨਾਲੇ ਜੇ ਡੁਕਦੇ ਫਿਰੋ ਅਸੀਂ ਕਿਹਾ ਸੁੱਖ ਛਾਣ ਨੂੰ ਦਰਦ ਦੋਦਣਾ ਹੁੰਦਾ ਜਦੋਂ ਸਾਡੀਆਂ ਸੰਸਥਾਵਾਂ ਦੇ ਮੁਖੀ ਹੋਣ ਦੇ ਨਾਤੇ ਤੁਸੀਂ ਜਾਣਦੇ ਇਹ ਉਹ ਜੋਧਾ ਸント ਜਰਨੈਲ ਸਿੰਘ ਇਹ ਵੀ ਉਸੇ ਟਕਸਾਲ ਦੇ ਮੁਖੀ ਪਰ ਹਿੰਦੁਸਤਾਨ ਦੀ ਹਕੂਮਤ ਜਾ ਕੇ ਇਕੜਾ ਕੇ ਖੜੇ ਤੇ ਦੂਜੇ ਪਾਸੇ ਉਸੇ ਸਤੰਪੇ ਆਪਣੇ ਆਪ ਨੂੰ ਭਾਲ ਕੇ ਕਹਿਣ ਵਾਲੇ ਅੱਜ ਉਹਨਾਂ ਦੇ ਪਾਣਿਆਂ ਦੇ ਨਾਲ ਲੱਤਾਂ ਦੇ ਥੱਲੇ ਵੀ ਨਾ ਕੇ ਗੰਗਾ ਡੁੱਪਕੀਆਂ ਮਾਰਦੇ ਫਿਰਦੇ ਤੇ ਸਾਡੀ ਕੌਮ ਦੇ ਲੀਡਰਾਂ ਦਾ ਹਲੋਗਾ ਸੋ ਸਾਨੂੰ ਬਾਹਰ ਨਿਕਲਣਾ ਪਏਗਾ ਲੀਡਰਸ਼ਿਪ ਹੀ ਅਹੀਂ ਘਰ ਕਦੀ ਜਾਂਦੀ ਆ ਇਹ ਜਿਹੜੀ ਬਾਹਰੀ ਲੀਡਰਸ਼ਿਪ ਉਹਦੀ ਗੱਲ ਕਰਦਾ ਇੱਕ ਲੀਡਰਸ਼ਿਪ ਉਹ ਆ ਜਿਹੜੀ ਖਾਲਸਾਪਨ ਦੀ ਵਿਚਾਰਧਾਰਾ ਵਾਲੀ ਆ ਜਿਹੜੀ ਉਹ ਸੀਕਾਰ ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾਂ ਥਾਂ ਤੇ ਚਪੇੜਾ ਮਾਰਦੀ ਆ ਉਹ ਲੀਡਰਸ਼ਿਪ ਵੀ ਆ ਉਹ ਬੜੀ ਸ਼੍ਰੀਮਤ ਜੀ ਆ ਸਰਦਾਰ ਮਾਨ ਸਾਹਿਬ ਹੋਗੇ ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਆ ਜਿਹੜੀ ਖਾਲਸਾਪਨ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ ਉਹ ਲੀਡਰਸ਼ਿਪ ਨੂੰ ਮੈਂ ਦੇਦਿ ਨੀ ਕਿੰਨ ਨੂੰਗਾ ਉਹ ਲੀਡਰਸ਼ਿਪ ਤਾਂ ਸੱਚੀ ਸੁੱਚੀ ਆ ਉਹ ਬਾਹਰੋਂ ਜੰਮੀਆਂ ਦਾ ਸਾੜੀਆਂ ਕਹ ਲਾਤੋ ਪਰ ਸਾਡਾ ਇੱਕ ਵੱਡਾ ਸਮਾਜ ਆ ਸਾਨੂੰ ਇਹ ਮੰਨਣਾ ਵੀ ਪਏਗਾ ਕਿ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਕਰਦਾ ਹੈ ਮਾਨਸਾ ਬੋਣਾ ਵਾਲੀ ਵੀ ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਜਿਹੜੀ ਬਾਬਾ ਰਣਨਾਥ ਸਿੰਘ ਦੇ ਤਖਤਾਂ ਦੇ ਜੱਥੇਦਾਰਾਂ ਵਾਲੀ ਜੁੜਿਆ ਆ ਜੋ ਸਾਨੂੰ ਸਚਾਈਆਂ ਮੰਨਣੇ ਪਏਗੇ ਤੇ ਜਿਹੜਿਆ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤਾਂ ਸਾਡਾ ਫਰਜ਼ ਵੱਡਾ ਕਿ ਨਹੀਂ ਤੋ ਇਹ ਸਾਡਾ ਫਰਜ਼ ਸਮਝਦੇ ਹੋ ਨਾ ਸਿਰਫ ਉਹ ਜਿਹੜੇ ਚੇਪਾਰੇ ਡਾਕੂਮੈਂਟ ਇਕੱਲੇ ਹੋਰ ਲਾਉਣੇ ਆ ਹੁਣ ਕੀ ਹੁੰਦਾ ਤਕਸਾਲ ਦੀ ਗੱਲ ਹੋ ਗਈ ਇੱਕ ਪਾਸੇ ਉਹ ਜਿੱਥੇ ਜਾ ਕੇ ਡੇਗੀ ਡੇਗੀ ਅਸੀਂ ਵੇਖਿਆ ਦੂਸਰੀ ਸਾਡੀ ਬੜੀ ਅਹਿਮ ਸੰਸਥਾ ਹੈ ਸ਼੍ਰੀ ਅਕਾਲ ਤਖਸਾਲ ਪੱਕਾ ਤਖਸਾਲ ਇਹਨੇ ਐਹ ਅਹਿਮ ਹੈ ਕਿ ਗੁਰਮਾਰਾ ਜੀ ਨੇ ਜਦੋਂ ਖੋਲ ਕੁਰਬਾਨੀ ਦਾ ਵਿਚਾਰਨ ਕੀਤਾ ਆਪਣੇ ਜੀਵਨ ਕਾਲ ਦੇ ਦੌਰਾਨ ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਦੇ ਰੂਪਮਾਨ ਕੀਤਾ ਤੇ ਔਕਾਤ ਤਖਸਾਲ ਗਿਆ ਉਹ ਬਹੁਤ ਮਹਾਨ ਹੈ ਔਰ ਉਹਨੇ ਮਹਾਨ ਰਹਿਣਾ ਪਰ ਸਾਡੀ ਇਰਾਦਾ ਸੀ ਕਿ ਉਸ ਤਖਤ ਨੂੰ ਵੀ ਦੁਨੀਆ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਉਹ ਤਖਤ ਤੇ ਇਸ ਟਾਈਮ ਬਾਦਲ ਦਰਿਆ ਦੇ ਹਦੀਨ ਚੱਲਦਾ ਗਿਆ ਤਖਤ ਨਹੀਂ ਤਖਤਾਂ ਦੇ ਬੈਠੇ ਬੰਦੇ ਉਹਨਾਂ ਦੇ ਹਦੀਨ ਚੱਲਦੇ ਤਖਤ ਦਾ ਕਾਲ ਦਾ ਇਹਨਾਂ ਦੇ ਹਦੀਨ ਕਦੀ ਨਹੀਂ ਆਉਣਾ ਉਹਨੇ ਆਪਣੀ ਤਰ੍ਹਾਂ ਮਾਤ ਵਖਾਲਣੀ ਵਖਾਲਣੀ ਪਰ ਉਹਦੇ ਤੇ ਜਿਹੜੇ ਬੰਦੇ ਭਾਲੇ ਜਾਂਦੇ ਨੇ ਉਹ ਇੱਕ ਰਾਜਨੀਤਿਕ ਜਮਾਤ ਵੱਲੋਂ ਭਾਲੇ ਜਾਂਦੇ ਨੇ ਇਹ ਸਮੱਸਿਆ ਹੈ ਸਾਡੀ ਕੌਣ ਦੀ ਪਰ ਉੱਥੇ ਬੈਠਣ ਵਾਲਾ ਬੰਦਾ ਜਦੋਂ ਇਹ ਸੋਚ ਕੇ ਬੈਠਦਾ ਹੈ ਕਿ ਨਹੀਂ ਜੀ ਮੈਂ ਬਣ ਚੰਨਾ ਜੀ ਜ਼ੱਫੇਦਾਰ ਉਦੋਂ ਖਾਂਦਾ ਭੁਲੇਖਾ ਔਰ ਇਹੀ ਭੁਲੇਖੇ ਵਾਰ-ਵਾਰ ਜ਼ੱਫੇਦਾਰਾਂ ਖਾਦੇ ਔਰ ਇਹੀ ਭੁਲੇਖਾ ਮੈਨੂੰ ਕੋਈ ਸ਼ੱਕ ਨਹੀਂ ਕਹਿੰਦੇ ਵਿੱਚ ਸ਼ਾਇਦ ਜਾਨੀ ਹਰਪ੍ਰੀਤ ਸਿੰਘ ਨੇ ਖਾਦਾ ਹੈ ਜਿੱਦਾਂ ਉਹ ਜ਼ੱਫੇਦਾਰ ਲੱਗਣ ਜਾ ਰਹੇ ਸੀ ਇੱਕ ਵਾਰੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਉਹ ਜ਼ੱਫੇਦਾਰ ਲੱਗਣ ਕਿਸ ਤਰੀਕੇ ਨਾਲ ਜਾ ਰਹੇ ਜਿਹੜੇ ਦਰਵਾਜ਼ੇ ਤੋਂ ਲੰਘ ਕੇ ਜ਼ੱਫੇਦਾਰ ਲੱਗੋਗੇ ਸਾਚੀਆ ਜਦੋਂ ਉਹਨਾਂ ਦਾ ਕੰਮ ਪੂਰਾ ਆ ਗਿਆ ਉਸੇ ਦਰਵਾਜੇ 'ਚ ਉਸੇ ਤਰੀਕੇ ਨਾਲ ਬਾਹਰ ਜੇ ਨਹੀਂ ਕਰਕੇ ਕੱਢਣ। ਚੋਟ ਦੇ ਚਾਹੀਦੀ ਵੀ ਉਹਨਾਂ ਨੇ ਚੈਲੰਜ ਕਰ ਦੇ ਕੇ ਪ੍ਰਬੰਧ ਠੀਕ ਨਹੀਂ ਆ। ਪਰ ਗੱਲ ਗੱਲੀ ਗਿਆਨੀ ਹਰਪੀ ਸਿੰਘ ਕੀ ਨਹੀਂ ਗੱਲ ਸਾਡੀ ਜ਼ਫੇਤਾਰ ਦੀ ਪੋਜੀਸ਼ਨ ਦੀ ਆ। ਗੱਲ ਸਾਡੇ ਅਕਾਲ ਤਖਤ ਸਾਹਿਬ ਦੀ ਆ। ਔਰ ਗਿਆਨੀ ਰਵੀ ਸਿੰਘ ਵੀ ਇਹ ਗੱਲ ਸਮਝ ਲੈਣ ਜੇ ਉਹ ਅੱਜ ਇਸ ਇਸ਼ੂ ਤੇ ਚੁੱਪ ਰਹਿ ਤੇ ਸਖਤ ਸਟੈਂਡ ਨਾ ਲਿਆ ਤੇ ਬਾਹਰੀ ਅਗਨੀ ਭਰਾ ਤੁਹਾਡੀ। ਤਿਆਰ ਹੋ ਜੇ ਉਹ ਜਲੰਧਰ ਸੰਟ ਦੇ ਲਈ ਇਹ ਕੋਈ ਨਵਾਂ ਕੰਮ ਨਹੀਂ ਉਹ ਲਗਾ ਸੋ ਜਿੰਨੇ ਅੱਗੇ ਜ਼ਿੰਮੇਵਾਰੀ ਲੈਣੀ ਆ ਉਹਨਾਂ ਦੀ ਬਾਤਾਂ ਦੇ ਰਹੀਂ ਉਹ ਵੀ ਗੱਲ ਸਮਝ ਲੋ ਅੱਜ ਦੇ ਤੁਹਾਨੂੰ ਹਾਰ-ਪਾ ਕੇ ਤੇ ਸਰੋਪਾ ਪਾ ਕੇ ਰੋਣਗੇ ਜ਼ਥੇਦਾਰ ਤੇ ਜਿੱਦਣ ਹੋਇਆ ਕੱਢਣਾ ਉਸੇ ਸਰੋਪੇ ਤੋਂ ਫੜ ਕੇ ਕਸੀੜ ਕੇ ਬਾਹਰ ਮਾਰਨਗੇ ਜਿਦਾਂ ਇਹ ਪੁਰਾਣੇ ਜ਼ਥੇਦਾਰਨ ਕੱਢਦੇ ਪਏ ਸੋ ਗੱਲ ਪ੍ਰਬੰਧ ਦੀ ਆ ਸੋ ਮੈਂ ਇਸ ਸਟੇਜ ਤੋਂ ਸਿਰਫ ਇਹਨਾਂ ਨੁਕਤੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਸਾਨੂੰ ਜਿਹੜੇ ਅਸੀਂ ਆਪਣੇ ਨੂੰ ਸਿਹਰਤ ਸਮਝਦੇ ਆ ਜਿਨ੍ਹਾਂ ਨੂੰ ਦਰਦ ਹੋਇਆ ਜਿੱਦਾਂ ਕਾਲਕਤਾਰ ਸਾਹਿਬ ਦੀ ਇਹ ਬੇਰਮਤੀ ਕਰਦੇ ਆ ਉਹਨਾਂ ਨੂੰ ਸਿਰਫ ਇਹਨੀ ਬੇਨਤੀ ਆ ਕਿ ਸਾਨੂੰ ਇਸ ਕਾਲ ਦੇ ਵਿਧਿਵਿਧਾਨ ਮੰਨ ਵਧਣਾ ਚਾਹੀਦਾ ਕਿ ਤਖਤਾਂ ਦੇ ਜੱਜੇ ਦਾ ਨਿਯੁਕਤ ਕਿਵੇਂ ਹੋਣ ਤੇ ਸੇਵਾਮੁਕਤ ਕਿਵੇਂ ਹੋਣ ਇਹਦੀ ਗੱਲ ਕੌਂ ਦੇ ਚੁਰਨੀ ਚਾਹੀਦੀ ਆ ਔਰ ਤੀਸਰੀ ਲੀਡਰਸ਼ਿਪ ਆ ਸਾਡੀ ਜਿਹੜੀ ਪਲੀਟਿਕਲ ਲੀਡਰਸ਼ਿਪ ਆ ਤੇ ਮੋਦੀ ਵਰਗਿਆਂ ਦੇ ਥੱਲੇ ਲੱਗੀ ਫਿਰਦੀ ਆ ਉਹ ਸਰਨੇਵਾਨੀ ਤੋਂ ਜਿੱਤੇ ਜਿੱਤੇ ਸਰਸੇ ਹੋਣੀ ਜਿਹੜੇ ਸਾਰੇ ਉਹਦੇ ਚ ਆਉਂਦੇ ਨੇ ਹੁਣ ਇਹ ਲੀਡਰਸ਼ਿਪ ਖਾਸ ਤੌਰ ਤੇ ਨਰੇਂਦਰ ਮੋਦੀ ਵਿਦੇਸ਼ ਤੌਰ ਤੇ ਆ ਇਹ ਉਹੀ ਲੀਡਰਸ਼ਿਪ ਆ ਮੋਦੀ ਦੀ ਜਿਨੇ ਸਾਡੇ ਨੌਜਵਾਨ ਕਦਰ ਕੀਤੇ ਦੇ ਕਰ ਰਹੀ ਆ ਹੁਣ ਜਦੋਂ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਅਮਰੀਕਾ ਨੇ ਜਾਣਾ ਉੱਥੇ ਤੇ ਸਾਡੇ ਸਿੰਘਾਂ ਨੇ ਵਾਈਟ ਹਾਊਸ ਤੇ ਸਾਹਮਣੇ ਜਿੱਦ ਨਾਲੇ ਜਾਣਾ ਤੇ ਰੈਪਬਲੀ ਪ੍ਰਕਾਸ਼ ਰੱਖਿਆ ਆ ਤਾਕੇ ਸੁਨਿਆ ਦਿੱਤਾ ਜਾ ਸਕੇ ਵੀ ਅਮਰੀਕਾ ਦੇ ਵਿੱਚ ਤੋਂ ਗਲਤ ਕੰਮ ਨਹੀਂ ਆ। ਉਹਨਾਂ ਨੇ ਟਰੰਪ ਨੂੰ ਸੁਨਿਆ ਦੇਣਾ। ਸੋ ਮੇਰੇ ਅਮਰੀਕਾ ਵਾਲਿਆਂ ਨੂੰ ਅਪੀਲ ਹੈ ਜਿੱਥੇ ਕੋਈ ਸੁਣਦਾ ਕਿ ਉਹ ਉਸ ਸਮਾਗਮ ਤੇ ਜ਼ਰੂਰ ਜਾਣ। ਔਰ ਅਖੀਰੀ ਗੱਲ ਦੇਸ਼ਕਦਰ ਸਾਹਿਬ ਦਾ ਆ ਗਿਆ ਬੁਲਾਵਾ। ਮੈਂ ਕਹਿਣਾ ਚਾਹੁੰਦਾ ਵੀ ਅਸੀਂ ਇੱਕ ਜਿਹੜਾ ਡਿਫਰੈਂਸ ਪਾਉਂਦੇ ਆ ਨਾ ਵੀ ਵਿਦੇਸ਼ਾਂ ਵਾਲੇ ਸਿੱਖ ਨੇ ਇੱਕ ਤਰ੍ਹਾਂ ਦੇ ਸਿੱਖ, ਇਹ ਤਾਂ ਨਹੀਂ ਆ। ਅਸੀਂ ਸਾਰੇ ਸਿੱਖੀ। ਉਹਨਾਂ ਸਾਰਿਆਂ ਦੀ ਜੜ ਇੱਥੇ ਹੀ ਆ। ਉਹ ਵੱਖਰੇ ਨਹੀਂਗੇ। ਅਸੀਂ ਇੱਥੇ ਪਾਕਿਸਤਾਨ ਦੀ ਗੱਲ ਕਰਦੇ ਹਾਂ ਉੱਥੇ ਕਰਦੇ ਹਾਂ ਅਸੀਂ ਦੋਵੇਂ ਇੱਕ ਦੂਸਰੇ ਦੇ ਭਾਈ ਵਾਰਿਆ ਔਰ ਅਸੀਂ ਉਦੋਂ ਤੱਕ ਇੱਕ ਦੂਸਰੇ ਦੀ ਪਿੱਠ ਥਾਪੜਦੇ ਰਹਿਣਾ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀ ਘਰ ਖਾਲਸਾ ਰੂਪ ਮਾਨਣਾ ਹੋਵੇ ਏ ਨਹੀਂ ਆ ਕਿ ਉਹ ਅਮਰੀਕਾ ਬੈਠੇ ਖਾਲਸਾਣ ਦੀ ਗੱਲ ਕਰਦੇ ਕੈਨੇਡਾ ਬੈਠੇ ਕਰਦੇ ਆਸਟ੍ਰੇਲੀਆ ਕਰਦੇ ਜਾਂ ਹੋਰ ਕੱਲ੍ਹ ਆ ਵੀ ਇੱਕ ਸਿੱਖ ਖਾਲਸਾਣ ਦੀ ਗੱਲ ਕਰਦਾ ਆ ਤੇ ਉਹ ਜਿੱਥੇ ਵੀ ਦੁਨੀਆ ਚ ਰਹੇਗਾ ਉਹ ਖਾਲਸਾਣ ਦੀ ਗੱਲ ਕਰੇਗਾ ਤੇ ਜਿੰਨਾ ਚਿਰ ਇਸ ਧਰਤੀ ਦੇ ਉੱਤੇ ਸਾਡੇ ਸੁਆਸ ਬਰਕਰਾਰ ਨੇ ਖਾਲਸਾਣ ਦੀ ਗੱਲ ਹੁੰਦੀ ਰਹੇਗੀ ਖਾਲਸਾਣ ਦੇ ਜਕਾਰੇ ਗੂੰਜਦੇ ਰਹਿਣਗੇ ਔਰ ਇਹ ਗੂੰਜਣੇ ਉਦੋਂ ਤੱਕ ਲੈ ਜਦੋਂ ਤੱਕ ਅਸੀਂ ਤਿਰੰਗੇ ਧਰਤੀ 'ਤੇ ਲਾ ਕੇ ਫੜੇ ਸੁੱਟ ਕੇ ਤੇ ਖਾਲਸੀ ਨਿਸ਼ਾਨ ਆਪਣਾ ਖਾਲਸਾਣ ਦਾ ਝੰਡਾ ਖਾਲਸਾ ਜਿਹੜੀਆਂ ਸਰਕਾਰੀ ਇਮਾਰਤਾਂ ਆ ਉਹਦੇ ਵਿੱਚ ਲਾ ਕੇ ਦਿੰਦੇ ਹਾਂ ਜੀ ਹਾਂ ਤੁਮ ਮੇਰੇ ਆਈਂ ਨੇ ਤੁਹਾਨੂੰ ਬੇਨਤੀਆਂ ਨੇ ਸਮਾਵਾਦ ਲੈ ਗਿਆ ਲੀਡਰਸ਼ਿਪ ਤੋਂ ਮਾਫੀ ਮੰਗਦਾ ਸੰਗਤ ਤੋਂ ਮਾਫੀ ਮੰਗਦਾ ਬਹੁਤ ਬਹੁਤ ਧੰਨਵਾਦ ਸੰਗਤ ਦਾ ਤੁਹਾਨੂੰ ਵਾਰਗਰ ਜੀ ਦਾ ਖਾਲਸਾ ਵਾਰਗਰ ਜੀ ਦੇ ਕੀ ਫਤਿਹ ਜਿਲ ਕਰਦਾ ਸੀ ਇਹਨਾਂ ਨੂੰ ਹੋਰ ਸੁਣਿਆ ਜਾਂਦਾ ਪਰ ਸਮੇਂ ਦੀ ਕਿੰਨ ਤੋਂ ਕਰਕੇ ਮਾਫੀ ਚੋਣਿਆ ਸਨਮਾਨ ਹੋ ਰਿਹਾ ਬੋਲੇ ਸੋ ਨਿਹਾਲ ਸਾਡੇ ਵਿਚਕਾਰ ਬੀਬੀ ਸਰਜੀਤ कौर ਪੰਚਕੂਲੇ ਤੋਂ ਜਿਨ੍ਹਾਂ ਨੇ ਸਤਾਰ ਦੀ ਬਿਆਦਵੀ ਕੀਤੀ ਗੁੰਡਿਆਂ ਨੇ ਪਰ ਬੀਬੀ ਨੇ ਬੜਾ ਡੱਟ ਕੇ ਉਸ ਜ਼ਬਰਦਸਤ ਮੁਕਾਬਲਾ ਕੀਤਾ ਮੈਂ ਬੀਬੀ ਜੀ ਨੂੰ ਬੇਨਤੀ ਕਰਦਾ ਕਿ ਔਰ ਸਟੇਜ ਤੋਂ ਪ੍ਰੋਫੈਸਰ ਸਾਹਿਬ ਜੀ ਤੋਂ ਸਨਮਾਨ ਖਾਸ ਕਰ ਲੈ ਜੀ ਬੀਬੀ ਸਰਜੀਤ कौर ਐਡਵੋਕੇਟ ਸ਼ਮਸ਼ੰਗਰ ਜੀ ਤੁਸੀਂ ਨਾਲ ਆ ਜਾਓ ਇਸੇ ਤਰ੍ਹਾਂ ਪਰਮਿੰਦਰ ਸਿੰਘ ਜੀ ਸੇਠੀ ਅਮਰੀਕਾ ਤੋਂ ਉਹ ਵੀ ਆਪਣਾ ਸਨਮਾਨ ਆਜ਼ਮ ਕਰ ਲੈਣ ਜੀ ਗੁਰਦੇਵ ਸਿੰਘ ਜੀ ਤੁਰਟ ਕੈਨੇਡਾ ਤੋਂ ਉਹ ਵੀ ਆਪਣਾ ਸਨਮਾਨ ਆਜ਼ਮ ਕਰ ਲੈਣ ਜੀ ਧਰਮਾਤ ਸੇਠੀ ਸਾਹਿਬ ਜੀ ਪਰਥਾ ਸਾਹਿਬ ਜੀ ਦਾ ਸਨਮਾਨ ਗੁਰਦੇਵ ਸਿੰਘ ਸਾਹਿਬ ਜੀ ਗਰਤੇਰ ਸਿੰਘ ਜੀ ਦولت ਪਰਮੇਂਦਰ ਸਿੰਘ ਜੀ ਸੇ ਕਿ ਅਮਰੀਕਾ ਤੋਂ ਆਏ ਨੇ ਸੰਵਾਦ ਹੈ ਬੜਾ ਸਹਿਯੋਗ ਕਰਦੇ ਨੇ ਬੋਲੇ ਸੋਨਿਆ ਜੈ ਜੈਕਾਰ ਤੁਮ ਆਦੇ ਪ੍ਰਧਾਨ ਜੀ